ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫੇਰ ਆਪਾਂ ਸੰਗਤ ਦੇ ਰੂਬਰੂ ਹੋ ਰਹੇ ਹਾਂ। ਪਿਛਲੀ ਵੀ ਅੱਗੇ ਆਪਾਂ ਵਿਚਾਰ ਕੀਤੀ ਸੀਗੀ, ਕਿਸੇ ਭਰਾ ਨੂੰ, ਭੈਣ ਨੂੰ, ਵੀਰ ਨੂੰ ਲੋੜ ਹੋਵੇ ਰਾਸ਼ਨ ਦੀ ਤੇ ਸਾਡਾ ਨੰਬਰ ਹੈਗਾ, ਇਹਦੇ ਉੱਪਰ ਸੰਪਰਕ ਕੀਤਾ। ਇਹ ਭਰਾ ਆਪਣੇ ਲੰਗਰ ਵਗੈਰਾ ਵੰਡਦੇ ਹੁੰਦੇ, ਜੋ ਅਸੀਂ ਸਹਿਯੋਗ ਦੇ ਸਕਦੇ ਹਾਂ, ਆਟੇ ਦਾ ਹੋ ਗਿਆ ਜਾਂ ਕੋਈ ਹੋਰ ਹੋ ਗਿਆ, ਤੇ ਚਲੋ ਅਸੀਂ ਵੀ ਕੋਸ਼ਿਸ਼ ਕਰਦੇ ਹਾਂ। ਪਰਿਵਾਰ ਵੱਧ ਰਿਹਾ ਬੜੀ ਤੇਜ਼ੀ ਦੇ ਨਾਲ ਤੇ ਹੋਰ ਜਿਹੜੇ ਲੋੜਵੰਦ ਹੈਗੇ ਆ, ਕਾਫੀ ਸੰਗਤ ਆ ਜਿਹੜੀ ਉਹ ਸੰਪਰਕ ਕਰ ਰਹੀ ਹੈ। ਤੇ ਚਲੋ ਵੀਰ ਆਪਣੇ ਸਾਰੇ ਰਲ ਕੇ ਚੰਗਾ ਕੰਮ ਕਰ ਰਹੇ ਆ ਤੇ ਸਾਨੂੰ ਵੀ ਇਹ ਹੈਗਾ ਵੀ ਅਸੀਂ ਵੀ ਚੱਲ ਇਹਨਾਂ ਦਾ ਸਹਿਯੋਗ ਦਈਏ। ਕੋਈ ਵੀ ਭਰਾ ਜਦੋਂ ਮਿਹਨਤ ਕਰਦਾ ਜਾਂ ਸਮਾਜ ਵਾਸਤੇ ਕੁਛ ਕਰਦਾ ਤੇ ਹਰੇਕ ਵੀਰ ਭਰਾ ਦਾ ਬਣਦਾ ਕਿ ਉਹਨੂੰ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ, ਜਿੰਨੇ ਜੋਗੇ ਆਪਾਂ ਹੈਗੇ ਹਾਂ। ਇਹ ਨਹੀਂ ਆਪਾਂ ਕਹਿੰਦੇ ਵੀ ਬਹੁਤ ਜ਼ਿਆਦਾ, ਪਰ ਚਲੋ ਰਲ ਮਿਲ ਕੇ ਹੀ ਹੁੰਦਾ ਸਾਰਾ ਕੁਛ। ਮਾਲਕ ਨੇ ਚਾਹਿਆ ਬੜੀ ਜਲਦੀ ਹੁਣ ਆਪਣੀ ਵੀ ਤਿਆਰੀ ਹੈ ਜਗ੍ਹਾ ਦੀ, ਤੇ ਬਸ ਸਾਰੇ ਮਤਲਬ ਬਹੁਤ ਸਹਿਯੋਗ ਮਿਲਦਾ ਪਿਆ। ਜਿੰਨੇ ਭਰਾ ਇੱਥੇ ਹੈਗੇ ਆ, ਸਾਰੇ ਕਹਿੰਦੇ ਵੀ ਅਸੀਂ ਜੋ ਕਰ ਸਕਦੇ ਹਾਂ, ਹੋਰ ਵੀ ਪਾਸਿਓਂ ਜਿੱਥੇ ਜਿੱਥੇ ਸੰਪਰਕ ਹੋਏ ਆ ਤੇ ਉਹ ਆਪਣੀ ਮਦਦ ਕਰਨਗੇ ਤੇ ਰਲ ਮਿਲ ਕੇ ਮਹਾਰਾਜ ਦੀ ਮਿਹਰ ਦੇ ਨਾਲ ਆਪਣਾ ਜਿਹੜਾ ਸੁਪਨਾ ਹੈਗਾ ਬਿਰਧ ਆਸ਼ਰਮ ਦਾ ਤੇ ਲੰਗਰ ਹਾਲ ਦਾ, ਉਹ ਮਾਲਕ ਨੇ ਚਾਹਿਆ ਤੇ ਜਲਦੀ ਪੂਰਾ ਹੋਊਗਾ। ਤੇ ਬਾਕੀ ਆਪਣੇ ਇੱਥੇ ਨੰਬਰ ਦਿੱਤੇ ਹੋਏ ਉੱਪਰ ਸਕਰੀਨ 'ਤੇ ਨਾ, ਜੇ ਕਿਸੇ ਵੀ ਭਰਾ ਨੂੰ ਜ਼ਰੂਰਤ ਹੁੰਦੀ ਹੈ ਜਾਂ ਕੋਈ ਲੋੜਵੰਦ ਲੱਗੇ, ਉਹ ਸੰਪਰਕ ਕਰਕੇ ਸਾਡੇ ਕੋਲੇ ਆ ਸਕਦਾ। ਤਕਰੀਬਨ ਆਪਾਂ ਮਹੀਨੇ ਵਿੱਚ ਇੱਕ ਵਾਰ ਤਾਂ ਰਾਸ਼ਨ ਵੰਡਦੇ ਹੀ ਹਾਂ, ਕਈ ਵਾਰੀ ਦੋ ਵਾਰੀ ਵੀ, ਜਿਵੇਂ ਹੁੰਦਾ ਜਦੋਂ ਮਾਇਆ ਜ਼ਿਆਦਾ ਇਕੱਠੀ ਹੋ ਜਾਂਦੀ ਹੈ, ਫਿਰ ਦੋ ਵਾਰੀ ਲਾ ਦਿੰਦੇ ਆ। ਤੇ ਬਾਕੀ ਹੁਣ ਆਪਾਂ ਘਰਾਂ ਦਾ ਕੰਮ ਵੀ ਜਲਦੀ ਸ਼ੁਰੂ ਕਰਾਂਗੇ। ਕਾਫੀ ਸੰਗਤ ਦੇ ਫੋਨ ਆਏ ਆ, ਕਹਿੰਦੇ ਵੀ ਤੁਸੀਂ ਘਰਾਂ ਦੇ ਕੰਮ ਸ਼ੁਰੂ ਕਰੋ। ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਇਹ ਥੋੜ੍ਹਾ ਜਿਹਾ ਅਸੀਂ ਆਪਦੇ ਜਿਹੜੇ ਆਪਾਂ ਬਿਰਧ ਆਸ਼ਰਮ ਵਾਲੇ ਪਾਸੇ ਥੋੜ੍ਹੇ ਉਲਝੇ ਹੋਏ ਹਾਂ, ਜਲਦੀ ਆਪਾਂ ਫੇਰ ਤੋਂ ਕੰਮ ਸ਼ੁਰੂ ਕਰ ਦਿਆਂਗੇ ਮਾਲਕ ਨੇ ਚਾਹਿਆ। ਬਾਕੀ ਜਦੋਂ ਵੀ ਕੋਈ ਸਾਨੂੰ ਜ਼ਰੂਰਤਮੰਦ ਲੱਗਦਾ, ਹਰ ਜਗ੍ਹਾ 'ਤੇ ਤਾਂ ਆਪਾਂ ਪਹੁੰਚ ਨਹੀਂ ਸਕਦੇ, ਪਰ ਜਿੰਨੀ ਕੁ ਕੋਸ਼ਿਸ਼ ਕਰ ਸਕਦੇ ਹਾਂ ਮਾਲਕ ਦੀ ਇੱਛਾ ਦੇ ਨਾਲ ਜਾਂ ਵੀਰ ਭਰਾਵਾਂ ਦੀ ਮਦਦ ਨਾਲ, ਉਹ ਆਪਾਂ ਕਰ ਰਹੇ ਹਾਂ। ਬਾਕੀ ਚਲੋ ਤੁਹਾਡਾ ਸਾਨੂੰ ਸਹਿਯੋਗ ਦੀ ਜ਼ਰੂਰਤ ਹੈ, ਮਾਲਕ ਕਿਰਪਾ ਕਰੇ, ਜਿਵੇਂ ਜਿਵੇਂ ਹੋਊਗਾ ਉਵੇਂ ਉਵੇਂ ਮਾਲਕ ਸਾਡੇ ਤੋਂ ਸੇਵਾ ਲਵੇ। ਤੇ ਅਸੀਂ ਸਾਰੇ ਵੀਰਾਂ ਭਰਾਵਾਂ ਨੂੰ ਅਰਦਾਸ ਕਰਦੇ ਹਾਂ ਕਿ ਸਾਡੇ ਵਾਸਤੇ ਜ਼ਰੂਰ ਉਹ ਅਰਦਾਸ ਕਰਨ ਕਿ ਮਾਲਕ ਇਸੇ ਤਰ੍ਹਾਂ ਚੜ੍ਹਦੀ ਕਲਾ ਰੱਖੇ ਤੇ ਜਿਹੜਾ ਇਹ ਪਰਿਵਾਰ ਹੈ ਬੜੀ ਤੇਜ਼ੀ ਦੇ ਨਾਲ ਵਧੇ ਫੁੱਲੇ। ਜੋ ਵੀ ਇਹ ਮਾਤਾ ਜੀ ਹੈਗੇ ਆ, ਭੈਣ ਭਰਾ ਹੈਗੇ ਆ ਜਿਹੜੇ, ਜਾਂ ਹੋਰ ਵੀ ਕਿਸੇ ਚੀਜ਼ ਦੀ ਲੋੜ ਹੁੰਦੀ ਹੈ, ਜਦੋਂ ਮਰਜ਼ੀ ਸਾਨੂੰ ਸੰਪਰਕ ਕਰ ਸਕਦੇ ਆ। ਹਰ ਥਾਂ 'ਤੇ ਅਸੀਂ ਪਹੁੰਚ ਨਹੀਂ ਸਕਦੇ, ਪਰ ਜਿੱਥੇ ਵੀ ਸਮਾਂ ਮਿਲਦਾ, ਜਿੱਥੇ ਕੋਸ਼ਿਸ਼ ਹੁੰਦੀ ਹੈ, ਉੱਥੇ ਜ਼ਰੂਰ ਮਦਦ ਕਰਨ ਵਾਸਤੇ ਜਿੰਨਾ ਕੁ ਮਾਲਕ ਨੇ ਸਾਨੂੰ ਸਮਰੱਥ ਕੀਤਾ, ਜ਼ਰੂਰ ਮਦਦ ਕਰਾਂਗੇ।
ਬਾਕੀ ਵਿਚਾਰ ਕਰਦੇ ਆ, ਕਈ ਵਾਰੀ ਕੋਈ ਅੱਖਰ ਵੱਧ ਘੱਟ ਬੋਲਿਆ ਜਾਂਦਾ, ਮਾਫ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਮਲਾ ਰਾਣੀ। ਕੁਲਵਿੰਦਰ ਕੌਰ, ਹਰਪ੍ਰੀਤ ਸਿੰਘ। ਇੰਦਰਜੀਤ ਕੌਰ। ਅਜੇ। ਚਰਨਜੀਤ ਕੌਰ, ਜੋਗਿੰਦਰ ਸਿੰਘ। ਆਸ਼ਾ ਰਾਣੀ, ਸ਼ੇਰ ਚੰਦ।